ਦੀਪਕ ਜੀ, ਅੱਜ ਤੀਜੇ ਗੇੜ ਦੀਆਂ ਚੋਣਾਂ ਵੀ ਭਾਰਤ ਦੇ ਵਿੱਚ ਹੋ ਚੱਲੀਆਂ ਨੇ ਤੇ ਕਿਸ ਤਰ੍ਹਾਂ ਦਾ ਮਾਹੌਲ ਰਿਹਾ, ਕੀ ਹਿਸਾਬ ਕਿਤਾਬ ਰਿਹਾ ਜੀ?
ਬਿਲਕੁਲ ਜੀ, ਅੱਜ ਤੀਜੇ ਗੇੜ ਦੀਆਂ ਵੋਟਾਂ ਪੋਲ ਹੋ ਗਈਆਂ ਨੇ ਤੇ ਕਹਿ ਸਕਦੇ ਹਾਂ ਕਿ ਇਸ ਵਾਰ ਥੋੜ੍ਹੀ ਜਿਹੀ ਰਾਹਤ ਹੋ ਸਕਦੀ ਹੈ ਕਿਉਂਕਿ 64% ਵੋਟ ਪ੍ਰਤੀਸ਼ਤ ਰਿਹਾ।
ਹੂੰ ਹੂੰ
ਔਸਤਨ ਅੱਜ ਜਿਹੜੀਆਂ 93 ਸੀਟਾਂ ਤੇ ਪੋਲ ਹੋਈਆਂ, ਉਹਦੇ ਵਿੱਚ 1331 ਉਮੀਦਵਾਰਾਂ ਦਾ ਭਵਿੱਖ ਅੱਜ ਕੈਦ ਹੋ ਗਿਆ। ਸਭ ਤੋਂ ਵੱਧ ਗੁਜਰਾਤ ਦੀਆਂ ਸੀਟਾਂ ਸੀਗੀਆਂ ਜਿਨ੍ਹਾਂ ਤੇ 25 ਦੇ ਉੱਤੇ ਵੋਟਾਂ ਪਈਆਂ। ਇਸੇ ਤਰ੍ਹਾਂ ਕਰਨਾਟਕਾ 'ਚ 14 ਸੀ, ਮਹਾਰਾਸ਼ਟਰ 'ਚ 11, ਯੂਪੀ ਦੀਆਂ 10, ਮੱਧ ਪ੍ਰਦੇਸ਼ ਦੀਆਂ 9, ਛੱਤੀਸਗੜ੍ਹ 7, ਬਿਹਾਰ ਦੀਆਂ 5, ਅਸਾਮ ਦੀਆਂ 4 ਤੇ ਪੱਛਮੀ ਬੰਗਾਲ ਦੀਆਂ ਵੀ 4, ਗੋਆ ਤੇ ਦਾਦਰ ਹਵੇਲੀ ਦੀਆਂ 2-2। ਸੋ ਅੱਜ ਔਸਤਨ 64% ਵੋਟਾਂ ਪੋਲ ਹੋਈਆਂ ਨੇ, ਜਦੋਂ ਕਿ ਸਭ ਤੋਂ ਘੱਟ ਜੇਕਰ ਵੋਟਾਂ ਪੋਲ ਹੋਈਆਂ ਤਾਂ ਮਹਾਰਾਸ਼ਟਰ 'ਚ ਹੋਈਆਂ ਸਿਰਫ 53%, ਜਦੋਂ ਕਿ ਅਸਾਮ ਦੇ ਵਿੱਚ 75% ਵੋਟਾਂ ਪੋਲ ਹੋਈਆਂ ਨੇ।
ਹੂੰ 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 ਹੂੰ
ਸੋ ਕੁੱਲ ਮਿਲਾ ਕੇ 64.8% ਹੈ, ਸਵੇਰ ਤੱਕ ਵੱਧ ਸਕਦਾ। ਜੇ 11 ਦਿਨਾਂ ਬਾਅਦ ਪਹਿਲਾਂ ਵਾਂਗ ਵਧਣਾ ਹੋਵੇ ਤਾਂ ਕਹਿ ਨਹੀਂ ਸਕਦੇ ਜੀ।
ਹੂੰ <laughs> ਜੀ। ਦੀਪਕ ਜੀ, ਇਹ ਦੱਸਿਓ, ਅੱਜ ਅਦਾਲਤ ਨੇ ਕੀ Kejriwal ਨੂੰ ਇਹ ਕਿਹਾ ਵੀ ਜੇ ਤੁਹਾਨੂੰ ਅਸੀਂ ਜ਼ਮਾਨਤ ਦੇ ਦਿੰਦੇ ਹਾਂ ਤਾਂ ਬਾਹਰ ਜਾ ਕੇ ਤੁਸੀਂ ਕੋਈ ਆਪਣਾ ਦਫ਼ਤਰੀ ਕੰਮਕਾਜ ਨਹੀਂ ਕਰ ਸਕਦੇ? ਚੱਲ ਕੀ ਰਿਹਾ ਜੀ? Kejriwal ਨੂੰ ਫਸਾਇਆ ਜਾ ਰਿਹਾ ਜਾਂ Kejriwal ਦਾ ਜਿਹੜੀ ਉਹਦੀ ਸਾਖ ਹੈ ਉਹ ਹੋਰ ਜ਼ਿਆਦਾ ਮਜ਼ਬੂਤ ਕੀਤੀ ਜਾ ਰਹੀ ਆ?
ਦੇਖੋ, ਅਦਾਲਤ ਇੱਕ ਪ੍ਰਕਿਰਿਆ ਹੈ। ਅਦਾਲਤ ਨੇ ਆਪਣੇ ਦਸਤਾਵੇਜ਼ਾਂ ਦੇ ਹਵਾਲੇ ਨਾਲ, ਤੱਥਾਂ ਦੇ ਹਵਾਲੇ ਨਾਲ, ਸਾਰੇ ਪਹਿਲੂਆਂ ਨੂੰ ਵਾਚ ਕੇ ਸਾਰੇ ਪੱਖਾਂ ਨੂੰ ਉਹਨਾਂ ਨੇ ਉਸ ਧਿਰ ਦਾ ਵੀ ਪੱਖ ਸੁਣਨਾ। ਸੋ ਇਸ ਲਈ ਅੱਜ ਅਰਵਿੰਦ Kejriwal ਦਾ ਪੱਖ ਸੁਣਦਿਆਂ ਹੋਇਆਂ ਮਾਨਯੋਗ ਅਦਾਲਤ ਨੇ, ਸੁਪਰੀਮ ਕੋਰਟ ਨੇ ਕਿਹਾ, ਈਡੀ ਨੂੰ ਸਵਾਲ ਕੀਤਾ ਕਿ ਵੀ ਦੱਸੋ, ਇੱਕ ਮੁੱਖ ਮੰਤਰੀ ਹੈ ਤੇ ਚੋਣਾਂ ਦੇ ਦਿਨ ਨੇ, 5 ਸਾਲਾਂ ਬਾਅਦ ਚੋਣਾਂ ਆਉਂਦੀਆਂ ਤੇ ਜੇ ਮੁੱਖ ਮੰਤਰੀ ਉਸ ਆਪਣੇ ਪਾਰਟੀ ਵੱਲੋਂ ਨਹੀਂ ਹੋਏਗਾ ਤਾਂ ਫਿਰ ਕਿਸ ਤਰ੍ਹਾਂ ਕੰਮ ਚੱਲੇਗਾ, ਇਹ ਦੱਸੋ। ਉਹ ਈਡੀ ਕਹਿੰਦੀ ਨਹੀਂ ਸਰ ਕਿ ਇਹਦਾ ਜਿਹੜਾ ਹਵਾਲਾ ਹੈ, ਅਸੀਂ ਜੋ ਘਟਨਾਕ੍ਰਮ ਹੈ ਜਾਂ ਜੋ ਘੁਟਾਲਾ ਹੈ ਉਹਦੇ ਹਿਸਾਬ ਨਾਲ ਤੱਥ ਜੋ ਕਹਿੰਦੇ ਨੇ ਉਹਦੇ ਹਿਸਾਬ ਨਾਲ ਕਹਿੰਦੇ ਇਹ ਜ਼ਮਾਨਤ ਦਾ ਹੱਕਦਾਰ ਨਹੀਂ ਹੈ।
ਹੂੰ ਹੂੰ
ਇਸ ਪਹਿਲੂ ਨੂੰ ਵਾਚਦਿਆਂ ਹੋਇਆਂ ਅਦਾਲਤ ਨੇ ਸਪਸ਼ਟ ਰੂਪ ਦੇ ਵਿੱਚ ਸ਼ਰਤ ਦੇ ਆਧਾਰ ਤੇ ਅਰਵਿੰਦ Kejriwal ਦੀ ਵਕੀਲਾਂ ਨੂੰ ਕਿਹਾ ਕਿ ਜੇ ਅਸੀਂ ਮੰਨ ਲਓ ਅੱਜ ਜ਼ਮਾਨਤ ਦੇ ਦਿੰਦੇ ਹਾਂ ਤਾਂ ਇਹ ਗਰੰਟੀ ਦਿੰਦੇ ਹੋ ਤੁਸੀਂ, ਇਹ ਵਾਅਦਾ ਕਰਦੇ ਹੋ ਕਿ ਅਰਵਿੰਦ Kejriwal ਸਰਕਾਰੀ ਕੰਮ ਨਹੀਂ ਕਰੇਗਾ, ਸਰਕਾਰੀ ਕੰਮਾਂ 'ਚ ਦਖਲ ਨਹੀਂ ਦੇਵੇਗਾ।
ਹੂੰ ਹੂੰ
ਸੋ ਇਹ ਜਿਹੜੀ ਸ਼ਰਤ ਰੱਖੀ ਉਹ ਤੋਂ ਆਸ ਜਾਗੀ Kejriwal ਤੇ ਉਹਦੀ ਟੀਮ ਨੂੰ ਕਿ ਲੈ ਵੀ ਅੱਜ ਤਾਂ ਜ਼ਮਾਨਤ ਮਿਲੀ ਖੜੀ ਹੈ।
ਜੀ।
ਇੱਕ ਪਾਸੇ ਇੱਧਰ ਜ਼ਮਾਨਤ ਦੀ ਆਸ ਸੀ, ਦੂਸਰੇ ਪਾਸੇ ਹੇਠਲੀ ਅਦਾਲਤ ਦੇ ਵਿੱਚ ਅੱਜ ਖਤਮ ਹੋ ਰਿਹਾ ਸੀਗਾ ਜਿਹੜਾ ਜੁਡੀਸ਼ੀਅਲ ਹਿਰਾਸਤ ਵਾਲਾ ਸਮਾਂ ਸੀਗਾ, 7 ਮਈ ਤੱਕ ਸੀ। ਸੋ ਉਹਨਾਂ ਨੇ ਵਧਾ ਕੇ 20 ਮਈ ਕਰ ਦਿੱਤਾ ਜੀ।
ਹੂੰ ਹੂੰ ਹੂੰ
ਜੁਡੀਸ਼ੀਅਲ ਹਿਰਾਸਤ ਤਾਂ 20 ਮਈ ਤੱਕ ਵੱਧ ਗਈ, ਪਰ ਅੱਜ ਜ਼ਮਾਨਤ ਮਿਲਦਿਆਂ ਮਿਲਦਿਆਂ ਰੁਕ ਗਈ। ਉਹ 9 ਮਈ ਤੇ ਹੁਣ ਫੈਸਲਾ ਹੋਏਗਾ। ਫੈਸਲਾ ਰਾਖਵਾਂ ਰੱਖ ਲਿਆ, ਇੱਕ ਤਰ੍ਹਾਂ ਫੈਸਲਾ ਰੋਕ ਲਿਆ। ਪਰ ਜਿਹੜੀ ਚਰਚਾ ਚੱਲੀ ਉਹ ਚਰਚਾ ਦੋ ਤਿੰਨ ਪਹਿਲੂਆਂ ਤੋਂ ਚੱਲੀ ਨਵੇਂ ਸਿਰੇ ਤੋਂ ਕਿ ਕੀ ਅਰਵਿੰਦ Kejriwal ਦਾ ਕੱਦ ਵੱਡਾ ਕੀਤਾ ਜਾ ਰਿਹਾ, ਕੀ ਪੋਲੀਟੀਕਲੀ ਤਾਂ ਨਹੀਂ ਇਸ ਨੂੰ, ਕਿਉਂਕਿ ਇੱਕ ਪਾਸੇ ਅਰਵਿੰਦ Kejriwal ਸ਼ਰਾਬ ਘੁਟਾਲੇ 'ਚ ਘਿਰੇ ਨੇ, ਦੂਸਰੇ ਪਾਸੇ ਉਹਨਾਂ ਦੇ ਖਿਲਾਫ ਐਲਜੀ ਨੇ ਇੱਕ ਮਤਲਬ ਸਿਫਾਰਸ਼ ਕਰਤੀ ਗ੍ਰਹਿ ਮੰਤਰਾਲੇ ਨੂੰ ਕਿ ਜੀ ਇਹਨਾਂ ਤੋਂ ਜਾਂਚ ਕਰਾਓ ਜੀ, 133 ਕਰੋੜ ਇਹਨਾਂ ਨੇ ਬਾਹਰੋਂ ਫੰਡ ਲਿਆ ਜੀ, ਹੈ ਨਾ।
ਹੂੰ ਹੂੰ ਜੀ। ਹੂੰ ਹੂੰ
ਸੋ ਉਹ ਸਾਰੇ ਮਾਮਲਿਆਂ ਨੂੰ ਦੇਖਦਿਆਂ ਹੋਏ ਚਰਚਾ ਚੱਲੀ ਹੈ ਕਿ ਕੀ Kejriwal ਦਾ ਕੱਦ ਸਿਆਸੀ ਤੌਰ ਤੇ ਵੱਡਾ ਕਰਕੇ ਇਹ ਤਾਂ ਨਹੀਂਗਾ ਕਿ ਜੇ ਇੰਡੀਆ ਗੱਠਜੋੜ ਕੱਲ੍ਹ ਨੂੰ ਖੁਦਾ ਨਾ ਖਾਸਤਾ ਕਿਸੇ ਸਥਿਤੀ 'ਚ ਆ ਜਾਵੇ ਤਾਂ ਭਾਜਪਾ ਇਸ ਖੇਡ ਦੇ ਵਿੱਚ ਤਾਂ ਨਹੀਂ ਕਿ ਮੋਦੀ ਦੇ ਸਾਹਮਣੇ ਇੱਕ ਚਿਹਰਾ ਹੋਵੇ, ਉਹ rahulgandhi ਨਹੀਂ Kejriwal ਹੋਵੇ।
ਹੂੰ ਹੂੰ
ਸੋ ਕੀ ਇਸ ਲਈ Kejriwal ਨੂੰ ਉਭਾਰ ਤਾਂ ਨਹੀਂ?
ਹੂੰ
ਇਹਦੀ ਚਰਚਾ ਵੀ ਇਸ ਪਹਿਲੂ ਤੋਂ ਵੀ ਚਰਚਾ ਛਿੜੀ ਹੈ, ਜਦੋਂ ਕਿ Kejriwal ਜਾਂ ਉਹਨਾਂ ਦੀ ਟੀਮ ਦਾ ਦਾਅਵਾ ਹੈ ਕਿ ਬੁਰੀ ਤਰ੍ਹਾਂ ਘਿਰ ਗਏ ਹਾਂ ਅਸੀਂ, ਸਾਨੂੰ ਘੇਰਿਆ ਜਾ ਰਿਹਾ, ਸਾਨੂੰ ਰਾਜਨੀਤਿਕ ਤੌਰ ਤੇ ਫਸਾਇਆ ਜਾ ਰਿਹਾ, ਕਿ ਉਹ ਇਹ ਪਹਿਲੂ ਦਿਖਦੇ ਵੀ ਹੈ ਕਿ ਉਲਝੇ ਹੋਏ ਆ ਜੀ, ਸ਼ਰਾਬ ਘੁਟਾਲੇ 'ਚ ਵੀ ਉਲਝੇ ਆ ਤੇ ਹੁਣ ਉਹਨਾਂ ਦੇ ਖਿਲਾਫ ਜਿਹੜਾ ਸ਼ਿਕਾਇਤ ਹੈ ਉਪ ਰਾਜਪਾਲ ਦੀ, ਉਹਦੇ ਹਵਾਲੇ ਨਾਲ ਵੀ ਮਤਲਬ ਕਿ ਹੋਰ ਮਸਲੇ 'ਚ ਘਿਰ ਗਿਆ।
ਜੀ। ਦੀਪਕ ਜੀ, ਛੇ ਦੱਸਿਓ, ਅਕਾਲੀਆਂ ਵਾਲੀ ਚਾਲ ਚੱਲ ਕੇ ਘੁਬਾਇਆ ਕਾਂਗਰਸੀਆਂ ਤੋਂ ਵੀ ਟਿਕਟ ਲੈ ਗਏ ਜੀ, ਕੀ ਚੱਲ ਰਿਹਾ?
ਹਾਂ ਬਿਲਕੁਲ ਜੀ, ਅੱਜ ਰਸਮੀ ਤੌਰ ਤੇ ਐਲਾਨ ਹੋ ਗਿਆ ਕਿ ਸ਼ੇਰ ਸਿੰਘ ਘੁਬਾਇਆ ਫਿਰੋਜ਼ਪੁਰ ਤੋਂ Congress ਦੇ ਉਮੀਦਵਾਰ ਹੋਣਗੇ।
ਹੂੰ
ਵੈਸੇ ਪਹਿਲਾ ਮੌਕਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਉਹ 2019 ਦੀਆਂ ਲੋਕ ਸਭਾ ਚੋਣਾਂ ਦੇ ਦੌਰਾਨ Congress ਦੇ ਉਮੀਦਵਾਰ ਸੀਗੇ।
ਹੂੰ
ਇਸ ਤੋਂ ਪਹਿਲਾਂ ਜਦੋਂ ਕਿ ਮੈਂਬਰ ਪਾਰਲੀਮੈਂਟ ਦੋ ਵਾਰ ਉਹ ਅਕਾਲੀ ਦਲ ਦੀ ਟਿਕਟ ਤੇ ਹੀ ਬਣੇ ਆ।
ਹੂੰ ਹੂੰ
ਇੱਧਰੋਂ Congress ਵੱਲੋਂ ਪਿਛਲੀ ਵਾਰ ਸੁਖਬੀਰ ਬਾਦਲ ਤੋਂ ਬੁਰੀ ਤਰ੍ਹਾਂ ਹਾਰ ਗਏ ਸੀ। ਪਰ ਪਹਿਲੂ ਇਹ ਹੈ ਕਿ ਸ਼ੇਰ ਸਿੰਘ ਘੁਬਾਇਆ ਔਰ ਇੱਕ ਸਧਾਰਨ ਸਾਊ ਦਿੱਖ ਵਾਲੇ ਲੀਡਰ ਮੰਨੇ ਜਾਂਦੇ ਆ, ਪਰ ਕਹਿੰਦੇ ਕਿ ਸ਼ਤਰੰਜ ਦੀ ਚਾਲ ਚੱਲਣ ਦੀ ਮਹਾਰਤ ਜਿੰਨੀ ਉਹਨਾਂ ਕੋਲ ਹੈ ਸ਼ਾਇਦ ਕਿਸੇ ਕੋਲ ਨਹੀਂ ਜੀ।
ਹੂੰ ਹੂੰ
ਸ਼ੇਰ ਸਿੰਘ ਘੁਬਾਇਆ ਨੂੰ ਅਕਾਲੀ ਦਲ ਨੇ ਪਹਿਲੀ ਵਾਰ 2009 ਦੇ ਵਿੱਚ ਟਿਕਟ ਦਿੱਤੀ ਸੀ, ਜਦੋਂ ਉਹਨਾਂ ਨੇ ਜੋਰਾ ਸਿੰਘ ਮਾਨ ਹੋਰਾਂ ਦੀ ਟਿਕਟ ਕੱਟਤੀ ਸੀ।
ਹੂੰ ਹੂੰ
ਜੋਰਾ ਸਿੰਘ ਮਾਨ ਦੀ ਟਿਕਟ ਕੱਟ ਕੇ ਇਹਨਾਂ ਨੂੰ ਟਿਕਟ ਦਿੱਤੀ ਤੇ ਇਹ ਟਿਕਟ ਲਿਆਏ ਤੇ ਚੋਣ ਲੜੀ ਤੇ ਐਮਪੀ ਬਣ ਗਏ।
ਜੀ।
ਉਸ ਤੋਂ ਬਾਅਦ 2009 ਤੋਂ ਬਾਅਦ 2012 ਦੀਆਂ ਵਿਧਾਨ ਸਭਾ ਚੋਣਾਂ ਆਈਆਂ ਤੇ ਜਲਾਲਾਬਾਦ ਤੋਂ ਸੁਖਬੀਰ ਬਾਦਲ MLA ਦੇ ਉਮੀਦਵਾਰ ਸੀ। ਉਸ ਸਮੇਂ ਕੁਝ ਉੱਪਰਲੇ ਲੀਡਰਾਂ ਨਾਲ ਘੁਬਾਇਆ ਦੀ ਵਿਗੜ ਗਈ ਤੇ ਘੁਬਾਇਆ ਨੂੰ ਲੱਗਿਆ ਕਿ 14 ਚ ਮੈਨੂੰ ਅਕਾਲੀ ਦਲ ਟਿਕਟ ਨਹੀਂ ਦਿੰਦਾ ਬਾਈ, ਤੇ ਇਹਨੂੰ ਪਤਾ ਸੀਗਾ ਕਿ ਅੱਜ ਬਾਦਲ ਪਰਿਵਾਰ ਨੇ ਉੱਥੇ ਇਕੱਠ ਰੱਖਿਆ ਤੇ ਇਹ ਜੀ ਸਿੱਧਾ ਬਠਿੰਡੇ ਪਹੁੰਚ ਕੇ ਜੀ ਪਿੰਡ ਬਾਦਲਾਂ ਦੇ ਪਿੰਡ ਆਪਣੇ ਭਾਈਚਾਰੇ ਦੇ ਨੁਮਾਇੰਦਿਆਂ ਨੂੰ, ਰਾਏ ਸਿੱਖ ਭਾਈਚਾਰਾ ਜਿਹੜਾ ਉਹਨਾਂ ਦੇ ਨੁਮਾਇੰਦਿਆਂ ਨੂੰ ਤੇ ਆਪਣੇ ਕੋਈ ਸਮਰਥਕਾਂ ਨੂੰ ਨਾਲ ਲੈ ਕੇ ਜਨਤਕ ਇਕੱਠ 'ਚ ਜਾ ਬੈਠੇ ਤੇ ਜਾ ਕੇ ਜੀ ਸੁਖਬੀਰ ਬਾਦਲ ਨੂੰ ਘੇਰ ਕੇ ਕਹਿੰਦੇ ਜੀ ਕਿ ਟਿਕਟ ਤਾਂ ਘੁਬਾਇਆ ਸਾਹਿਬ ਦੀ ਬਣਦੀ ਹੈ ਜੀ, ਆਪਾਂ ਟਿਕਟ ਦਈਏ ਜੀ ਇਹਨਾਂ ਨੂੰ, ਇਹ ਤਿਆਰੀ ਕਰਨ ਜੀ।
ਹੂੰ ਹੂੰ ਜੀ।
ਤੇ ਉਹ ਇਸ ਇਕੱਠ 'ਚ ਸਿੱਧੀ ਨਾ ਨਹੀਂ ਕਰ ਸਕਦੇ ਸੀ ਲੋਕਾਂ ਸਾਹਮਣੇ, ਸਿੱਧੀ ਹਾਂ ਨਹੀਂ ਕਰ ਸਕਦੇ ਸੀ।
ਹੂੰ ਹੂੰ
ਕਹਿੰਦੇ ਸੁਖਬੀਰ ਬਾਦਲ ਨੇ ਇੰਨਾ ਕੁ ਕਹਿਤਾ ਕਿ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ, ਸਾਡੇ ਐਮਪੀ ਸਾਹਿਬ ਨੇ ਜਾ ਰਹੇ।
ਜੀ।
ਸੋ ਕਹਿੰਦੇ ਕਿ ਇੰਨਾ ਕਹਿਣ ਦੀ ਦੇਰ ਸੀ ਕਿ ਉਹਨਾਂ ਨੇ ਜੈਕਾਰੇ ਛੱਡਤੇ ਤੇ ਆ ਕੇ ਪ੍ਰੈਸ ਕਾਨਫਰੰਸ ਕਰਤੀ ਕਿ ਸੁਖਬੀਰ ਬਾਦਲ ਨੇ ਕਿਹਾ ਜੀ ਕਿ ਇਹੀ ਤਾਂ ਸਾਡੇ ਐਮਪੀ ਨੇ ਜੀ। ਸੋ ਉਹਨਾਂ ਨੇ ਤਾਂ ਕਿਹਾ ਕਿ ਇਹ ਕਿ ਸਾਡੇ ਐਮਪੀ ਸਾਹਿਬ ਨੂੰ ਕਹਿਤਾ ਕਿ ਇਹੀ ਤਾਂ ਨੇ, ਮਤਲਬ ਕਿ ਅੱਗੇ ਤੋਂ ਵੀ ਇਹੀ ਨੇ ਸਾਡੇ।
ਜੀ।
ਸੋ ਇਸ ਲਈ ਉਹਨਾਂ ਨੇ ਤਾਂ ਸਾਨੂੰ ਟਿਕਟ ਦੇ ਦਿੱਤੀ ਜੀ, ਆ ਕੇ ਐਲਾਨ ਕਰਤਾ ਆਪੇ ਟਿਕਟ ਦਾ, ਤੇ ਇਹਨਾਂ ਨੂੰ ਟਿਕਟ ਦੁਬਾਰਾ ਦੇਣੀ ਪੈ ਗਈ ਪਾਰਟੀ ਨੂੰ ਤੇ ਚਲੋ ਇਹ ਦੂਜੀ ਵਾਰ ਵੀ ਐਮਪੀ ਬਣ ਗਏ।
ਹੂੰ
ਉਸ ਤੋਂ ਬਾਅਦ ਮੁੰਡਾ ਇੱਧਰ ਆ ਗਿਆ ਪਰਿਵਾਰ ਤੇ Congress ਚ MLA ਬਣ ਗਿਆ ਤੇ ਇਹਨਾਂ ਨੂੰ Congress ਨੇ ਐਮਪੀ ਟਿਕਟ ਦਿੱਤੀ, ਹਾਰ ਗਏ।
ਹੂੰ
ਹੁਣ ਇਸ ਵਾਰ ਇਹਨਾਂ ਨੂੰ ਸੀਗਾ ਕਿ ਹਾਰੇ ਹੋਏ ਹੋਣ ਕਰਕੇ ਮੈਨੂੰ ਸ਼ਾਇਦ ਟਿਕਟ ਨਹੀਂ ਮਿਲਣੀ, ਉੱਥੋਂ ਦਾਅਵੇਦਾਰ ਹੋਰ ਵੀ ਨੇ।
ਹੂੰ ਹੂੰ
ਇਹਨਾਂ ਨੇ ਬਿਲਕੁਲ ਅਕਾਲੀ ਦਲ ਵਾਲੀ 2014 ਵਾਲੀ ਚਾਲ ਹੀ ਚੱਲੀ। 2 ਦਿਨ ਪਹਿਲਾਂ ਆਪਣਾ ਗੁਰਦੁਆਰਾ ਸਾਹਿਬ ਗਏ, ਪਾਠ ਰਖਾਇਆ ਤੇ ਚੋਣ ਪ੍ਰਚਾਰ ਸ਼ੁਰੂ ਕਰਤਾ ਕਿ ਮੈਨੂੰ ਤਾਂ ਜੀ ਪਾਰਟੀ ਹਾਈ ਕਮਾਂਡ ਨੇ ਇਸ਼ਾਰਾ ਕਰਤਾ, ਮੈਨੂੰ ਤਾਂ ਪ੍ਰਤਾਪ ਬਾਜਵਾ ਹੋਰਾਂ ਨੇ ਕਹਿਤਾ ਕਿ ਤੂੰ ਪ੍ਰਚਾਰ ਕਰ, ਤੂੰ ਕਿਉਂ ਫਿਰ ਰਿਹਾ ਏਦਾਂ ਕਿ ਤੇਰੀ ਤਾਂ ਟਿਕਟ ਹੋ ਗਈ।
ਸੋ ਇਹਨਾਂ ਨੇ ਉਸ ਹਵਾਲੇ ਨਾਲ ਆਪਣਾ ਪ੍ਰਚਾਰ ਸ਼ੁਰੂ ਕਰਤਾ ਤੇ ਪਾਰਟੀ ਹਾਈ ਕਮਾਂਡ ਦੁਵਿਧਾ 'ਚ ਫਸ ਗਈ ਕਿ ਜੇ ਹੁਣ ਟਿਕਟ ਨਹੀਂ ਦਿੰਦੇ ਤਾਂ ਰਾਏ ਸਿੱਖ ਭਾਈਚਾਰਾ ਇਸ ਸੀਟ ਦੇ ਉੱਤੇ ਫੈਸਲਾ ਕੁੱਲ ਸਥਿਤੀ 'ਚ ਹੈਗਾ, ਤੇ ਇਹ ਨਹੀਂ ਕਿ ਉਹਦਾ ਅਸਰ ਲੁਧਿਆਣੇ ਵੀ ਹੈ, ਜਲੰਧਰ ਵੀ ਹੈ, ਹੋਰ ਲਾਗਲੀਆਂ ਸੀਟਾਂ ਤੇ ਵੀ ਹੈ।
ਜੀ।
ਸੋ ਇਸ ਲਈ ਸਥਿਤੀ 'ਚ ਫਸਿਆ ਹੋਇਆ ਕਾਂਗਰਸੀਆਂ ਨੂੰ ਕਹਿੰਦੇ ਟਿਕਟ ਲਾਉਣੀ ਪਈ। ਸੋ ਜਿਹੜੀ ਚਾਲ ਨਾਲ ਅਕਾਲੀਆਂ ਤੋਂ ਟਿਕਟ ਲਈ ਸੀ, ਅੱਜ ਉਸ ਚਾਲ ਨਾਲ ਇੱਕ ਵਾਰ ਫਿਰ ਘੁਬਾਇਆ ਟਿਕਟ ਲੈਣ 'ਚ ਕਾਮਯਾਬ ਹੋ ਗਏ ਤੇ ਇਹਦੇ ਨਾਲ ਹੀ ਮਤਲਬ ਕਹਿ ਸਕਦੇ ਹਾਂ ਕਿ ਕਾਂਗਰਸੀਆਂ ਦੀ ਸੂਚੀ ਵੀ ਕੰਪਲੀਟ ਹੋ ਗਈ ਜੀ। ਹੁਣ 13 ਦੇ 13 ਉਮੀਦਵਾਰ ਐਲਾਨੇ ਗਏ।
ਹੂੰ ਜੀ। ਦੀਪਕ ਜੀ, ਪੰਜਾਬ ਦੀਆਂ ਟੋਟਲ ਲੋਕ ਸਭਾ ਸੀਟਾਂ ਦੇ ਵਿੱਚੋਂ 7 ਅਜਿਹੀਆਂ ਸੀਟਾਂ ਨੇ ਜਿਨ੍ਹਾਂ ਅਤਿ ਸੰਵੇਦਨਸ਼ੀਲ ਨੇ, ਸੋ ਇਹਦੇ ਬਾਰੇ ਕਿਹੜੀਆਂ ਕਿਹੜੀਆਂ ਉਹ 7 ਸੀਟਾਂ ਨੇ ਜੀ?
ਹਾਂ ਬਿਲਕੁਲ ਜੀ, ਚੋਣ ਕਮਿਸ਼ਨ ਦੇ ਹਵਾਲੇ ਨਾਲ ਉਹਨਾਂ ਵੱਲੋਂ ਜਿਸ ਤਰ੍ਹਾਂ ਦੀ ਟੀਮਾਂ ਦੀ ਤਾਇਨਾਤੀ ਕੀਤੀ ਗਈ ਹੈ, ਉਸ ਹਿਸਾਬ ਨਾਲ ਜੇ ਦੇਖਿਆ ਜਾਣ ਤਾਂ 2 ਸੀਟਾਂ ਕਹਿੰਦੇ ਸੰਵੇਦਨਸ਼ੀਲ ਨੇ ਤੇ 7 ਸੀਟਾਂ ਅਤੀ ਸੰਵੇਦਨਸ਼ੀਲ ਨੇ। ਮਤਲਬ 13 ਚੋਂ 9 ਸੀਟਾਂ ਤਾਂ ਆਈ ਗਈਆਂ ਨਾ, ਫਿਰ ਬਚਿਆ ਕੀ?
ਹੂੰ ਹੂੰ
ਸੋ ਹੁਣ ਜਿਹੜੀਆਂ ਸੰਵੇਦਨਸ਼ੀਲ ਨੇ ਉਹਨਾਂ 'ਚ ਉਹਨਾਂ ਨੇ ਹੁਸ਼ਿਆਰਪੁਰ ਤੇ ਫਰੀਦਕੋਟ ਨੂੰ ਦੱਸਿਆ ਕਿ ਹੁਸ਼ਿਆਰਪੁਰ ਤੇ ਫਰੀਦਕੋਟ ਸੰਵੇਦਨਸ਼ੀਲ ਸੀਟ ਆਉਂਦੀ ਹੈ, ਕਿਉਂਕਿ ਇੱਥੋਂ ਵੱਡੇ ਧਿਰਾਂ ਲੜ ਰਹੀਆਂ ਨੇ। ਚੋਣ ਰਾਜਕੁਮਾਰ ਚੱਬੇਵਾਲ ਹੋਰੀ ਹੁਸ਼ਿਆਰਪੁਰ ਤੋਂ ਹੈਗੇ ਨੇ ਤੇ ਉਧਰ ਸੋਮ ਪ੍ਰਕਾਸ਼ ਦੀ ਪਤਨੀ ਹੈ। ਇਸੇ ਤਰ੍ਹਾਂ ਫਰੀਦਕੋਟ ਸੀਟ ਹੈ ਜਿੱਥੋਂ ਮਤਲਬ ਕਿ ਹੈ ਨਾ ਕਰਮਜੀਤ ਅਨਮੋਲ ਹੋਰੀ Congress ਦੇ, ਇਸੇ ਤਰ੍ਹਾਂ ਬੀਬੀ ਸਾਹੋਕੇ ਤੇ ਭਾਜਪਾ ਦੇ ਹੰਸਰਾਜ ਹੰਸਰਾਜ ਤੇ ਕਰਮਜੀਤ ਅਨਮੋਲ ਨੂੰ ਲੈ ਕੇ ਵੀ ਮੰਨਿਆ ਜਾ ਰਿਹਾ, ਇਸ ਲਈ ਇਹ ਸੀਟਾਂ ਦੇ ਉੱਤੇ ਵੀ ਕਹਿੰਦੇ ਸੰਵੇਦਨਸ਼ੀਲ ਹੈ। ਪਰ ਜਿਹੜੀਆਂ ਅਤੀ ਸੰਵੇਦਨਸ਼ੀਲ ਨੇ ਉਹ 2-3 ਪਹਿਲੂਆਂ ਤੋਂ ਚੋਣ ਕਮਿਸ਼ਨ ਨੇ ਐਲਾਨੀਆਂ ਨੇ ਜੀ।
ਹੂੰ ਹੂੰ ਹੂੰ
ਇੱਕ ਤਾਂ ਇਸ ਪਹਿਲੂ ਤੋਂ ਨੇ ਉਹ 7 ਸੀਟਾਂ ਕਿ ਜੀ ਇੱਥੋਂ ਸਾਬਕਾ ਮੁੱਖ ਮੰਤਰੀ, ਮੌਜੂਦਾ ਮੰਤਰੀ, ਮੌਜੂਦਾ MLA, ਮੌਜੂਦਾ MP ਹੈ ਨਾ, ਇਹ ਕੁਝ ਬੜੀਆਂ ਧਿਰਾਂ ਚੋਣਾਂ ਲੜ ਰਹੀਆਂ ਨੇ, ਇਸ ਲਈ ਇਹ ਅਤੀ ਸੰਵੇਦਨਸ਼ੀਲ ਨੇ।
ਹੂੰ ਹੂੰ
ਇਹਦੇ ਨਾਲੋਂ ਵੀ ਦੂਜਾ ਪਹਿਲੂ ਇਹ ਕਿ ਜਦੋਂ ਫਸਵੀਆਂ ਧਿਰਾਂ ਹੁੰਦੀਆਂ ਨੇ, ਨੇੜਲੇ ਮੁਕਾਬਲੇ ਹੁੰਦੇ ਨੇ, ਤਾਂ ਉਹਦੇ ਵਿੱਚ ਦਾਰੂ, ਸਿੱਕਾ, ਧੱਕਾ ਮੁੱਕੀ ਸਾਰਾ ਕੁਝ ਚੱਲਦਾ।
ਜੀ।
ਸੋ ਇਸ ਹਵਾਲੇ ਨਾਲ ਇਹ 7 ਸੀਟਾਂ ਜਿਨ੍ਹਾਂ 'ਚ ਬਠਿੰਡਾ ਹੈ, ਜਿਵੇਂ ਹਰਸਿਮਰਤ ਵਾਲਾ ਹੈ ਨਾ, ਉੱਥੋਂ ਜੀਤਮਿੰਦਰ ਸਿੱਧੂ ਹੋਰੀ, ਉਹ ਸਾਰੀਆਂ ਧਿਰਾਂ ਤੋਂ ਇਹ ਉੱਧਰੋਂ Congress ਚੋਂ ਅਕਾਲੀ ਦਲ ਚੋਂ ਤੋੜ ਕੇ ਲਿਆਂਦਾ ਪਰਿਵਾਰ ਭਾਜਪਾ 'ਚ, ਸੋ ਸਾਰਾ ਮਸਲਾ। ਇਸੇ ਤਰ੍ਹਾਂ ਸੰਗਰੂਰ ਹੈ, ਮੁੱਖ ਮੰਤਰੀ ਸਾਹਿਬ ਦੀ ਆਪਣੀ ਗੜ੍ਹ ਸੀਟ ਹੈ, ਸੋ ਇਸ ਲਈ ਉੱਥੇ ਜਿੱਦਾਂ ਖਹਿਰਾ ਹੋਰੀ ਪਹੁੰਚੇ ਹੋਏ ਨੇ, ਸਿਮਰਨਜੀਤ ਮਾਨ ਹੋਰੀ ਨੇ, ਸੋ ਗੋਲਡੀ ਨੂੰ ਤੋੜ ਕੇ ਲਿਆਏ, ਇਸ ਲਈ ਇਹ ਸੀਟ ਦੇ ਉੱਤੇ ਵੀ ਇਸੇ ਤਰ੍ਹਾਂ ਇਹਨੂੰ ਅਤੀ ਸੰਵੇਦਨਸ਼ੀਲਾਂ 'ਚ ਰੱਖਿਆ ਗਿਆ। ਪਟਿਆਲਾ ਪਰਨੀਤ ਕੌਰ ਹੋਰੀ 4 ਵਾਰ ਦੀ ਮੈਂਬਰ ਪਾਰਲੀਮੈਂਟ ਆ, ਧਰਮਵੀਰ ਗਾਂਧੀ ਵੀ ਨੇ ਉੱਧਰੋਂ, ਮੌਜੂਦਾ ਮੰਤਰੀ ਬਲਵੀਰ ਨੇ, ਸਾਬਕਾ ਮੰਤਰੀ NK Sharma. ਸੋ ਇਸ ਲਈ ਇਹ ਸਾਰੀਆਂ ਸਥਿਤੀਆਂ ਉੱਥੇ ਵੀ ਇਸੇ ਤਰ੍ਹਾਂ ਦੀਆਂ ਨੇ। ਇਸੇ ਤਰ੍ਹਾਂ ਗੁਰਦਾਸਪੁਰ ਸੀਟ ਹੈ, ਇਸੇ ਤਰ੍ਹਾਂ ਜਲੰਧਰ ਹੈ ਜਿੱਥੇ ਚਰਨਜੀਤ ਚੰਨੀ ਹੁਣੀ ਲੜ ਰਹੇ ਨੇ, ਇਸੇ ਤਰ੍ਹਾਂ ਲੁਧਿਆਣਾ ਸੀਟ ਹੈ ਜਿੱਥੋਂ ਬਿੱਟੂ ਤੇ ਵੜਿੰਗ ਔਰ ਆਮੋ ਸਾਹਮਣੇ ਨੇ, ਇਸੇ ਤਰ੍ਹਾਂ ਅੰਮ੍ਰਿਤਸਰ ਸੀਟ ਹੈ ਨਾ।
ਜੀ।
ਸੋ ਇਹ 7 ਸੀਟਾਂ ਨੇ ਤੇ ਇੱਥੇ 21 ਏਜੰਸੀਆਂ ਤਾਇਨਾਤ ਨੇ।
ਹੂੰ ਹੂੰ
ਮਤਲਬ ਪੰਜਾਬ ਪੁਲਿਸ ਤੋਂ ਇਲਾਵਾ ਵੀ ਜੇਕਰ ਤੁਸੀਂ ਗੌਰ ਕਰੋ ਤਾਂ ਇਹ ਤੋਂ ਇਲਾਵਾ ਇਨਕਮ ਟੈਕਸ ਦੀ, ਐਕਸਾਈਜ਼ ਵਿਭਾਗ ਦੀ ਵੀ ਹੈ ਨਾ, ਫਿਰ ਇਸੇ ਤਰ੍ਹਾਂ ਨਾਰਕੋਟਿਕਸ ਵਿਭਾਗ ਦੀ ਵੀ, ਇਸੇ ਤਰ੍ਹਾਂ ਮਤਲਬ ਪੁਲਿਸ ਦੀਆਂ CRPF we, BSF we, anti gangster task force ਵੀ, ਤੇ ਫਿਰ ਹੋਰ ਏਜੰਸੀਆਂ ਦੇ ਅਧਿਕਾਰੀ ਵੀ, ਮਤਲਬ 21 ਦੇ ਕਰੀਬ ਏਜੰਸੀਆਂ ਦੇ ਵੱਖੋ ਵੱਖ ਅਧਿਕਾਰੀ ਇਹਨਾਂ ਤੇ ਤੈਨਾਤ ਨੇ, ਨਾਕਿਆਂ ਦੇ ਉੱਤੇ ਵੀ ਕੈਮਰੇ, ਗੱਡੀਆਂ ਤੇ ਵੀ ਕੈਮਰੇ, ਇਹਨਾਂ ਦੀਆਂ ਰੈਲੀਆਂ ਧਰਨਿਆਂ ਦੇ ਉੱਤੇ ਵੀ ਕੈਮਰੇ।
ਹੂੰ ਹੂੰ
ਸੋ ਸਾਰੇ ਥਾਂ ਨਜ਼ਰ ਰੱਖੀ ਜਾ ਰਹੀ ਹੈ ਕਿ ਕਿਤੇ ਇਹਨਾਂ 7 ਸੀਟਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਟਕਰਾਵ, ਕੋਈ ਨਸ਼ੇ ਦੀ ਵਰਤੋਂ, ਕੋਈ ਪੈਸੇ ਦੀ ਵਰਤੋਂ ਕੁਛ ਨਾ ਹੋਵੇ। ਪਰ ਜਿਨ੍ਹਾਂ ਨੇ ਕਰਨਾ ਉਹ ਸਾਰੇ ਦਾਅ ਜਾਣਦੇ, ਉਹਨਾਂ ਨੂੰ ਪਤਾ ਕੈਮਰੇ ਦੇ ਉੱਤੇ ਕਿਵੇਂ ਕਾਲੀ ਟੇਪ ਲੱਗਦੀ ਹੈ, ਇਸ ਲਈ ਸਾਰਾ ਕੁਝ ਪਤਾ ਉਹਨਾਂ ਨੂੰ।
ਹੂੰ। <laughs> ਅੱਛਾ ਦੀਪਕ ਜੀ, ਇਹ ਦੱਸਿਓ, ਰਾਜਾ ਵੜਿੰਗ ਨੂੰ ਲੁਧਿਆਣੇ ਭੇਜ ਦਿੱਤਾ ਗਿਆ ਸੀ, ਪਰ ਹੁਣ ਜਿਹੜੀ ਕਾਂਗਰਸੀ ਉਮੀਦਵਾਰਾਂ ਲਈ ਨਾਮਜ਼ਦਗੀ ਦੀਆਂ ਮਿਤੀਆਂ ਐਲਾਨੀਆਂ ਗਈਆਂ ਨੇ, ਰਾਜਾ ਵੜਿੰਗ ਦਾ ਨਾਮ ਉਹ 'ਚ ਨਹੀਂ ਆ। ਰਾਜਾ ਵੜਿੰਗ ਵਾਲੇ ਮਾਮਲੇ 'ਚ ਚੱਲ ਕੀ ਰਿਹਾ Congress ਦੇ ਵਿੱਚ?
ਨਹੀਂ ਜੀ, ਅੱਜ ਜਿਸ ਤਰ੍ਹਾਂ Congress ਦੀ ਲਿਸਟ ਪੂਰੀ ਹੋ ਗਈ ਆ ਤੇ ਅੱਜ ਹੀ ਪਹਿਲਾ ਦਿਨ ਹੈ ਜਦੋਂ ਨਾਮਜ਼ਦਗੀਆਂ ਸ਼ੁਰੂ ਹੋਈਆਂ ਨੇ ਪੰਜਾਬ 'ਚ।
ਹੂੰ
ਸੋ ਅੱਜ ਨੋਟੀਫਿਕੇਸ਼ਨ ਜਾਰੀ ਹੋ ਗਿਆ ਤੇ ਅੱਜ ਤੋਂ ਲੈ ਕੇ 14 ਮਈ ਤੱਕ ਨਾਮਜ਼ਦਗੀਆਂ ਚੱਲਣੀਆਂ ਨੇ। ਤੋਂ ਉਹ ਤੋਂ ਬਾਅਦ ਫਿਰ ਕਾਗਜ਼ਾਂ ਦੀ ਪੜਚੋਲ ਆ, ਜਾਂਚ ਪੜਤਾਲ ਹੈ 15 ਮਈ ਨੂੰ ਤੇ 17 ਮਈ ਤੱਕ ਨਾਮ ਵਾਪਸ ਲਏ ਜਾ ਸਕਦੇ ਆ ਤੇ ਫਿਰ 1 ਜੂਨ ਨੂੰ ਵੋਟਾਂ ਨੇ ਜੀ।
ਹੂੰ ਹੂੰ।
ਸੋ ਅੱਜ ਪਹਿਲਾ ਦਿਨ ਸੀ ਨਾਮਜ਼ਦਗੀਆਂ ਦਾ, ਅੱਜ 13 ਦੇ ਕਰੀਬ ਨਾਮਜ਼ਦਗੀਆਂ ਹੋਈਆਂ ਨੇ ਪੰਜਾਬ 'ਚ ਜੀ।
ਅੱਛਾ ਜੀ।
ਸਭ ਤੋਂ ਵੱਧ ਪਟਿਆਲਾ 'ਚ 4 ਉਮੀਦਵਾਰਾਂ ਦੇ ਨਾਮਜ਼ਦਗੀਆਂ ਭਰੀਆਂ ਨੇ, ਜਿਨ੍ਹਾਂ 'ਚ ਜ਼ਿਆਦਾਤਰ ਆਜ਼ਾਦ ਨੇ। ਫਿਰੋਜ਼ਪੁਰ ਤੋਂ 3 ਉਮੀਦਵਾਰਾਂ ਨਾਮਜ਼ਦਗੀਆਂ ਭਰੀਆਂ ਨੇ। ਹੁਸ਼ਿਆਰਪੁਰ, ਗੁਰਦਾਸਪੁਰ, ਅੰਮ੍ਰਿਤਸਰ, ਖਡੂਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ, ਫਰੀਦਕੋਟ, ਇੱਥੋਂ ਇੱਕ ਇੱਕ ਉਮੀਦਵਾਰਾਂ ਨੇ ਨਾਮਜ਼ਦਗੀਆਂ ਭਰੀਆਂ ਨੇ। ਕਰੀਬ 13 ਨਾਮਜ਼ਦਗੀਆਂ ਅੱਜ ਹੋ ਗਈਆਂ।
ਹੂੰ ਹੂੰ
ਪਰ ਕਾਂਗਰਸੀਆਂ ਨੇ ਆਪਣੀ ਬਕਾਇਦਾ ਇੱਕ ਸੂਚੀ ਜਾਰੀ ਕੀਤੀ ਹੈ ਜਿਹਦੇ ਵਿੱਚ ਤਰੀਕ ਦਿੱਤੀ ਹੈ ਕਿ ਇਸ ਇਸ ਤਰੀਕ ਨੂੰ ਇਸ ਇਸ ਹਲਕੇ ਦਾ ਸਾਡਾ ਉਮੀਦਵਾਰ ਨਾਮਜ਼ਦਗੀਆਂ ਭਰੇਗਾ।
ਹੂੰ ਹੂੰ।
ਜਿਨ੍ਹਾਂ 'ਚ ਸਭ ਤੋਂ ਪਹਿਲਾਂ 8 ਮਈ ਨੂੰ 2 ਹਲਕੇ ਸੰਗਰੂਰ ਤੇ ਪਟਿਆਲਾ, ਸੁਖਪਾਲ ਖਹਿਰਾ ਤੇ ਧਰਮਵੀਰ ਗਾਂਧੀ ਕਾਗਜ਼ ਦਾਖਲ ਕਰ ਰਹੇ ਆ ਜੀ 8 ਮਈ ਨੂੰ।
ਜੀ। ਹੂੰ ਹੂੰ
9 ਮਈ ਨੂੰ ਖਡੂਰ ਸਾਹਿਬ ਤੋਂ ਕੁਲਬੀਰ ਜੀਰਾ ਹੋਰੀ ਕਾਗਜ਼ ਦਾਖਲ ਕਰ ਰਹੇ ਆ। 10 ਮਈ ਨੂੰ ਸਭ ਤੋਂ ਵੱਧ ਹੈ, ਕਰੀਬ 6 ਨਾਮਜ਼ਦਗੀਆਂ ਕਾਂਗਰਸੀ ਉਮੀਦਵਾਰ ਭਰਨ ਜਾ ਰਹੇ ਨੇ। ਗੁਰਦਾਸਪੁਰ, ਜਲੰਧਰ, ਹੁਸ਼ਿਆਰਪੁਰ, ਸ਼੍ਰੀ ਫਤਿਹਗੜ੍ਹ ਸਾਹਿਬ, ਫਰੀਦਕੋਟ ਤੇ ਬਠਿੰਡਾ।
ਹੂੰ ਹੂੰ।
ਗੁਰਦਾਸਪੁਰ ਤੋਂ ਸੁਖਜਿੰਦਰ ਰੰਧਾਵਾ, ਜਲੰਧਰ ਤੋਂ ਚਰਨਜੀਤ ਚੰਨੀ, ਹੁਸ਼ਿਆਰਪੁਰ ਤੋਂ ਜਾਮਨੀ ਗੋਮਰ, ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ, ਫਰੀਦਕੋਟ ਤੋਂ ਬੀਬੀ ਸਾਹੋਕੇ ਤੇ ਬਠਿੰਡਾ ਤੋਂ ਜੀਤਮਿੰਦਰ ਸਿੱਧੂ। ਇਹਨਾਂ ਸਾਰੇ ਦੇ 10 ਤਰੀਕ ਨੂੰ ਕਾਗਜ਼ ਭਰਨੇ ਆ ਜੀ।
ਹੂੰ ਹੂੰ।
11 ਤਰੀਕ ਨੂੰ ਅੰਮ੍ਰਿਤਸਰ ਤੋਂ ਗੁਰਜੀਤ ਔਜਲਾ ਤੇ 13 ਤਰੀਕ ਨੂੰ ਅਨੰਦਪੁਰ ਸਾਹਿਬ ਤੋਂ ਵਿਜੇਂਦਰ ਸਿੰਗਲਾ।
ਜੀ।
ਹੁਣ ਇਹਦੇ ਵਿੱਚ ਨਾ ਤਾਂ ਕਿਤੇ ਮਤਲਬ ਕਿ ਫਿਰੋਜ਼ਪੁਰ ਆਇਆ ਸ਼ੇਰ ਸਿੰਘ ਘੁਬਾਇਆ ਵਾਲਾ ਜੇ, ਚਲੋ ਉਹ ਕਹਿ ਸਕਦੇ ਆ ਕਿ ਅਜੇ ਟਿਕਟ ਐਲਾਨੀ ਗਈ ਹੈ ਇਸ ਲਈ ਅਜੇ ਤਰੀਕ ਤੈਅ ਨਹੀਂ ਹੋਈ ਹੋਣੀ, ਪਰ ਰਾਜਾ ਵੜਿੰਗ ਦਾ ਨਾਂ ਨਹੀਂ ਆਇਆ ਤਾਂ ਸਾਰੇ ਹੈਰਾਨ ਹੋ ਗਏ ਜੀ।
ਹੂੰ ਹੂੰ। ਜੀ।
ਇਹ ਕੀ ਹੋ ਗਿਆ ਕਿ ਰਾਜਾ ਵੜਿੰਗ ਨੂੰ ਤਰੀਕ ਕਿਉਂ ਨਹੀਂ ਮਿਲੀ, ਉਹਦੀ ਤਰੀਕ ਦਾ ਐਲਾਨ ਕਿਉਂ ਨਹੀਂ?
ਹੂੰ ਹੂੰ
ਹੁਣ ਇਹਦੇ ਪਿੱਛੇ ਰਾਜਾ ਵੜਿੰਗ ਦੀ ਤਰੀਕ ਨਾ ਐਲਾਨ ਪਿੱਛੇ ਇੱਕ ਗਹਿਰਾ ਰਾਜ ਲੁਕਿਆ ਜੀ।
ਹੂੰ
ਉਹ ਰਾਜ ਇਹ ਹੈ ਕਿ ਰਾਜਾ ਵੜਿੰਗ ਕਹਿੰਦਾ ਮੈਂ ਨਹੀਂ rahulgandhi ਤੋਂ ਬਿਨਾਂ ਕਾਗਜ਼ ਭਰਨ ਜਾਣੇ,
ਹੂੰ ਹੂੰ। ਅੱਛਾ ਜੀ।
ਕਿ rahulgandhi ਆਊਗਾ ਤਾਂ ਹੀ ਕਾਗਜ਼ ਭਰੂੰਗਾ। ਤੇ rahulgandhi ਦੇ ਸ਼ਡਿਊਲ 'ਚੋਂ ਅਜੇ ਤਰੀਕ ਨਹੀਂ ਨਿਕਲ ਰਹੀ, ਜਿੱਦਾਂ ਹੀ ਉਹ ਤਰੀਕ ਨਿਕਲ ਕੇ ਇਹਨੂੰ ਮਿਲੇਗਾ ਉਸ ਦਿਨ ਫਿਰ ਕਾਗਜ਼ ਦਾਖਲ ਕਰੇਗਾ ਜੀ। ਤੇ ਬਾਕੀ ਕਈਆਂ ਨੇ ਤਾਂ ਪਾਤਾ ਪੰਡਤ ਪੁੱਛ ਕੇ ਵੀ ਕਾਗਜ਼ ਭਰਨ ਦੇ, ਇਸ ਲਈ ਉਹਨਾਂ ਨੇ ਤਾਂ ਆਪਣੇ ਆਪਣਾ ਤਰੀਕਾ ਦੱਸੀ ਕਿ ਇਸ ਦਿਨ ਭਰਨੀ।
ਹੂੰ। ਜੀ।
ਸੋ ਰਾਜਾ ਵੜਿੰਗ rahulgandhi ਦੇ ਹਿਸਾਬ ਨਾਲ ਤੈਅ ਕਰਕੇ ਰੱਖਣਾ ਚਾਹੁੰਦੇ ਨੇ। ਸੋ ਜੇਕਰ ਉਹਨਾਂ ਨੂੰ ਹੁਣ 14 ਤਰੀਕ ਤੱਕ ਦਾ ਸ਼ਡਿਊਲ ਮਿਲਦਾ ਕੋਈ, ਚਾਹੇ ਉਹ 14 ਦਾ ਹੀ ਮਿਲੇ ਚਾਹੇ ਉਹ 13 ਦਾ ਮਿਲੇ, ਤਾਂ ਉਹ rahulgandhi ਦਾ ਇੰਤਜ਼ਾਰ ਕਰ ਰਹੇ ਨੇ। ਰਾਹੁਲ ਆਉਂਦੇ ਨੇ, ਖੜਗੇ ਆਉਂਦੇ ਨੇ, ਪ੍ਰਿਯੰਕਾ ਆਉਂਦੀ ਹੈ, ਸੋਨੀਆ ਆਉਂਦਾ, ਕੋਈ ਆਉਂਦਾ ਵੀ ਹੈ ਜਾਂ ਨਹੀਂ ਆਉਂਦਾ ਇਹ ਅਜੇ ਸਪਸ਼ਟ ਨਹੀਂ ਹੈ।
ਦੀਪਕ ਜੀ, ਹਰਿਆਣੇ ਦੇ ਵਿੱਚ bjp ਦੀ ਜਿਹੜੀ ਕਹਿ ਲਓ ਵੀ ਘੱਟ ਗਿਣਤੀ ਸਰਕਾਰ ਹੈ, ਕਿ ਉਹਦੇ ਉੱਪਰ ਵੀ ਹੁਣ ਖਤਰੇ ਦੇ ਬੱਦਲ ਮੰਡਰਾ ਰਹੇ ਨੇ, ਕਿਉਂਕਿ ਜਿਹੜੇ 3 Independent MLA ਸੀ ਉਹਨਾਂ ਨੇ ਸਪੋਰਟ ਵਾਪਸ ਖਿੱਚ ਲਈ ਆ।
ਹਾਂ ਬਿਲਕੁਲ ਜੀ, ਹਰਿਆਣਾ ਦੇ ਵਿੱਚ ਸੈਣੀ ਸਰਕਾਰ ਸੰਕਟ 'ਚ ਆ ਗਈ ਆ ਪੂਰੀ ਤਰ੍ਹਾਂ ਨਾਲ। ਕਹਿ ਸਕਦੇ ਹਾਂ ਅਸੀਂ ਕਿ ਆਜ਼ਾਦ ਐਮਐਲਏਆਂ ਦਾ ਜਿਹੜਾ ਦਾ 6 ਦਾ ਸਮਰਥਨ ਸੀਗਾ ਭਾਰਤੀ ਜਨਤਾ ਪਾਰਟੀ ਨੂੰ, ਉਹਨਾਂ ਚੋਂ 3 ਬਾਹਰ ਆ ਗਏ ਨੇ ਤੇ 3 ਦੇ ਬਾਹਰ ਆਉਣ ਦਾ ਮਤਲਬ ਇਹ ਸਿੱਧਾ ਹੋ ਗਿਆ ਕਿ ਇਸ ਸਮੇਂ ਭਾਜਪਾ ਕੋਲ ਬਹੁਮਤ ਜਿੰਨਾ ਅੰਕੜਾ ਨਹੀਂ ਹੈ।
ਹੂੰ ਜੀ।
ਜਿਹੜੇ ਤਿੰਨਾਂ ਨੇ ਭਾਜਪਾ ਤੋਂ ਸਮਰਥਨ ਵਾਪਸ ਲਿਆ, ਉਹਨਾਂ ਨੇ ਬਕਾਇਦਾ ਹਰਿਆਣਾ ਦੇ ਰਾਜਪਾਲ ਨੂੰ ਚਿੱਠੀ ਲਿਖ ਕੇ ਕਿਹਾ ਕਿ ਅਸੀਂ ਭਾਜਪਾ ਨਾਲ ਸੀ ਪਰ ਅਸੀਂ ਹੁਣ ਭਾਜਪਾ ਨਾਲ ਨਹੀਂ ਆ, ਅਸੀਂ ਸਮਰਥਨ ਵਾਪਸ ਲੈਂਦੇ ਹਾਂ। ਤੇ ਉਹ ਤੋਂ ਬਾਅਦ ਉਹ ਭੁਪਿੰਦਰ ਹੁੱਡਾ ਨਾਲ ਜਾ ਬੈਠੇ ਵਿਰੋਧੀ ਧਿਰ 'ਚ, Congress ਨਾਲ ਜਾ ਬੈਠੇ ਸਮਝ ਲਓ। ਤੇ ਉਹ ਤੋਂ ਬਾਅਦ ਭੁਪਿੰਦਰ ਹੁੱਡਾ ਹੋਰੀ ਕਹਿੰਦੇ ਜੀ ਕਿ ਰਾਸ਼ਟਰਪਤੀ ਸ਼ਾਸਨ ਲੱਗਣਾ ਚਾਹੀਦਾ, ਚੋਣਾਂ ਦਾ ਐਲਾਨ ਹੋਣਾ ਚਾਹੀਦਾ, ਸਰਕਾਰ ਕੋਲ ਤਾਂ ਬਹੁਮਤ ਹੀ ਨੀਗਾ ਹੈਂ। ਤੇ ਇਹ ਸਭ ਦੇ ਦਰਮਿਆਨ ਸੈਣੀ ਹੋਰੀ ਕਹਿੰਦੇ ਜੀ ਕਿ ਕਿਹੜੇ ਬਹੁਮਤ ਦੀਆਂ ਗੱਲਾਂ ਕਰਦੇ ਨੇ, ਹੈਂ, ਬੇਭਰੋਸਗੀ ਮਤਾ ਲਿਆ ਹੀ ਨਹੀਂ ਸਕਦੇ, ਮੈਂ ਹੁਣ ਤਾਂ ਜੀ ਸਹੁੰ ਚੁੱਕੀ ਹੈ, ਉਸ ਤੋਂ ਪਹਿਲਾਂ ਬੇਭਰੋਸਗੀ ਮਤਾ ਲਿਆ ਚੁੱਕੇ ਨੇ। ਸੋ ਹਰੇਕ ਬੇਭਰੋਸਗੀ ਮਤੇ 'ਚ 6 ਮਹੀਨੇ ਦਾ ਫਰਕ ਚਾਹੀਦਾ।
ਹੂੰ
ਸੋ ਜੇਕਰ ਆਪਾਂ ਦੇਖੀਏ ਤਾਂ ਇਹ ਨਾ 2021 ਦੇ ਵਿੱਚ ਜਦੋਂ ਕਿਸਾਨ ਅੰਦੋਲਨ ਬੇਭਰੋਸਗੀ ਆਏ ਸੀਗੇ, ਉਸ ਤੋਂ ਬਾਅਦ ਫਿਰ ਹਾਲ ਹੀ ਦੇ ਵਿੱਚ ਹੁਣੇ ਮਾਰਚ 2024 ਚ ਬੇਭਰੋਸਗੀ ਦਾ ਮਤਾ ਆਇਆ ਸੀ, ਬੇਸ਼ੱਕ ਰਾਜਪਾਲ ਨੇ ਉਹਨੂੰ ਮਨਜ਼ੂਰੀ ਨਹੀਂ ਦਿੱਤੀ, ਉਹ ਸਿਰੇ ਨਹੀਂ ਚੜਿਆ। ਪਰ ਹੁਣ ਮਾਰਚ ਤੋਂ ਲੈ ਕੇ ਹੁਣ ਜੇਕਰ ਆਪਾਂ ਦੇਖੀਏ ਤਾਂ ਅਜੇ 6 ਮਹੀਨੇ ਨਹੀਂ ਹੋਏ, ਇਹ ਸਤੰਬਰ 'ਚ ਜਾ ਕੇ 6 ਮਹੀਨੇ ਹੋਣੇ ਆ।
ਜੀ।
ਸਤੰਬਰ ਤੋਂ ਪਹਿਲਾਂ ਬੇਭਰੋਸਗੀ ਮਤਾ ਲਿਆ ਨਹੀਂ ਸਕਦੇ, ਤੇ ਪਰ ਦੂਸਰੇ ਪਾਸੇ ਅਕਤੂਬਰ ਨਵੰਬਰ 'ਚ ਚੋਣਾਂ ਹੋ ਜਾਣੀਆਂ ਸਤੰਬਰ ਤੋਂ ਬਾਅਦ ਤਾਂ।
ਹੂੰ ਜੀ।
ਇਸ ਲਈ ਸੈਣੀ ਸਰਕਾਰ ਇਹ ਮਹਿਸੂਸ ਕਰਦੀ ਸੀ ਖਤਰੇ 'ਚ ਨਹੀਂ ਹੈਗੇ, ਪਰ ਖਤਰਾ ਇਸ ਪੱਖ ਤੋਂ ਹੈ ਕਿ ਇੱਕ ਕੋਈ ਜ਼ਮੀਰ ਨਾਂ ਦੀ ਚੀਜ਼ ਹੁੰਦੀ ਹੈ, ਤੁਹਾਡੇ ਕੋਲ ਉਹ ਅੰਕੜਾ ਹੀ ਨਹੀਂ ਹੈ ਜਿਹੜਾ ਬਹੁਮਤ ਵਾਲਾ।
ਹੂੰ
ਹਰਿਆਣੇ 'ਚ ਕੁੱਲ 90 ਸੀਟਾਂ ਨੇ ਵਿਧਾਨ ਸਭਾ ਦੀਆਂ, 90 ਦੇ ਹਿਸਾਬ ਨਾਲ 46 ਸੀਟਾਂ ਬਹੁਮਤ ਲਈ ਚਾਹੀਦੀਆਂ ਨੇ।
ਹੂੰ ਹੂੰ ਜੀ।
ਚਲੋ ਦੋ ਸੀਟਾਂ ਖਾਲੀ ਪਈਆਂ ਨੇ, ਕਰਨਾਲ ਤੇ ਸਿਰਸਾ, ਜੇਕਰ ਉਹ ਬਾਹਰ ਰੱਖਦੇ ਹੋ ਤਾਂ 88 MLA ਬਣਦੇ ਨੇ, 88 ਚੋਂ 45 ਨਾਲ ਬਹੁਮਤ ਬਣਦਾ।
ਹੂੰ ਹੂੰ ਜੀ।
ਤੇ ਭਾਰਤੀ ਜਨਤਾ ਪਾਰਟੀ ਕੋਲ ਆਪਣੀਆਂ 40 ਸੀਟਾਂ ਨੇ, 40 MLA ਨੇ, 6 ਉਹਨਾਂ ਕੋਲ ਆਜ਼ਾਦ ਸੀ, ਇੱਕ ਉਹਨਾਂ ਕੋਲ ਜਿਹੜਾ ਹਰਿਆਣਾ ਲੋਕ ਪਾਰਟੀ ਹੈ ਕਿਹੜੀ ਹੈ ਉਹ ਗੋਪਾਲ ਕਾਂਡਾ ਹੋਰੀ, ਇੱਕ ਉਹਨਾਂ ਦਾ ਸਮਰਥਨ ਹੈ। ਸੋ ਇੰਜ ਉਹਨਾਂ ਕੋਲ ਅੰਕੜਾ ਪੂਰਾ ਸੀਗਾ। ਹੁਣ 6 ਜਿਹੜੇ ਆਜ਼ਾਦ ਦਾ ਸਮਰਥਨ ਸੀ ਉਹਨਾਂ ਚੋਂ ਇੱਕ ਨੇ ਅਸਤੀਫਾ ਦੇ ਕੇ ਰਣਜੀਤ ਚੌਟਾਲਾ ਹੋਰੀ, ਉਹ ਤਾਂ ਚੋਣ ਲੜ ਰਹੇ ਨੇ ਭਾਜਪਾ ਦੀ ਟਿਕਟ ਤੇ, ਉਹਨਾਂ ਦੀ ਐਮਐਲਏਸ਼ਿਪ ਖਤਮ ਹੋ ਗਈ।
ਹੂੰ ਜੀ।
ਜਿਹੜੇ ਪਿੱਛੇ 5 ਬਚੇ, ਪੰਜਾਂ ਚੋਂ 3 ਨੇ ਸਮਰਥਨ ਵਾਪਸ ਲੈ ਲਿਆ, ਤੇ ਭਾਜਪਾ ਕੋਲ ਬਚੇ ਕਿੰਨੇ?
ਜੀ।
2। 40 MLA ਆਪਣੇ ਨੇ, 2 ਆਜ਼ਾਦ ਰਹਿ ਗਏ ਤੇ ਇੱਕ ਗੋਪਾਲ ਕਾਂਡਾ, ਤੇ ਗਿਣਤੀ ਬਣੀ 43, ਚਾਹੀਦੀ ਹੈ 45।
ਹੂੰ ਜੀ ਜੀ।
ਸੋ ਇੱਥੇ ਹੀ ਫਸ ਗਏ ਹੁਣ।
ਹੂੰ
ਵਿਰੋਧੀ ਧਿਰ ਕੋਲ ਵੱਧ ਜੇਕਰ ਹੋਵੇ ਤਾਂ ਉਹ ਬੇਭਰੋਸਗੀ ਮਤਾ ਲਿਆਉਣ ਦਾ ਉਹ ਹੁੰਦਾ, ਪਰ 6 ਮਹੀਨੇ ਵਾਲਾ ਕ੍ਰਾਈਟੀਰੀਆ ਹੈਗਾ। Congress ਕੋਲ 30 ਨੇ, ਜਜਪਾ ਬਾਹਰ ਹੋ ਗਈ ਹੁਣ 10 MLA ਨਾਲ, ਇਨੈਲੋ ਕੋਲ 1 ਹੈ, 3 ਆਜ਼ਾਦ ਆ ਗਏ, ਇੱਕ ਆਜ਼ਾਦ ਪਹਿਲਾਂ ਹੀ ਬਾਹਰ ਸੀ, ਸੋ ਇਸ ਲਈ 45 ਇਹਨਾਂ ਕੋਲ ਨੇ।
ਹੂੰ ਜੀ।
ਸੋ ਹੁਣ ਇੱਧਰ 45 ਨੇ, ਉੱਧਰ 43 ਨੇ, ਘੱਟ ਗਿਣਤੀ 'ਚ ਹੈ। ਰਾਸ਼ਟਰਪਤੀ ਨੂੰ ਰਾਸ਼ਟਰਪਤੀ ਸ਼ਾਸਨ ਲਾਉਣ ਲਈ ਚਿੱਠੀ ਲਿਖੀ ਗਈ ਹੈ, ਰਾਜਪਾਲ ਨੂੰ ਇਹ ਦੱਸਣ ਲਈ ਲਿਖਤੀ ਹੈ ਕਿ ਉਹਨਾਂ ਕੋਲ, ਪਰ ਸੈਣੀ ਹੋਰੀ ਕਹਿੰਦੇ ਕਿ ਕੋਈ ਖਤਰਾ ਨਹੀਂ ਜੀ, ਕੋਈ ਮਸਲਾ ਨਹੀਂ, ਆਪਾਂ ਚੋਣ ਪ੍ਰਚਾਰ 'ਚ ਲੱਗੇ ਹਾਂ, ਹੈਂ ਸਤੰਬਰ ਤੱਕ ਇਹ ਬੇਭਰੋਸਗੀ ਮਤਾ ਲਿਆ ਨਹੀਂ ਸਕਦੇ, ਅਕਤੂਬਰ ਨਵੰਬਰ ਚੋਣਾਂ ਹੀ ਹੋ ਜਾਣੀਆਂ, ਕੋਈ ਚੱਕਰ ਨਹੀਂ।
ਹੂੰ
ਅਸਲ 'ਚ ਸਾਰਾ ਮਸਲਾ ਇਹ ਜੋ ਕੁਝ ਖੇਡ ਹੋ ਰਹੀ ਹੈ ਇਹ ਲੋਕ ਸਭਾ ਦੇ ਉਮੀਦਵਾਰਾਂ ਨੂੰ ਲੈ ਕੇ ਹੋ ਰਹੀ ਹੈ, ਤਾਂ ਕਿ ਪ੍ਰਚਾਰ 'ਚ ਇਹ ਦੱਸਿਆ ਜਾ ਸਕੇ ਕਿ ਸਰਕਾਰ ਹੈ ਹੀ ਨਹੀਂ ਜੀ ਹੁਣ ਤਾਂ ਹੋਂਦ 'ਚ।
ਜੀ <laughs> ਜੀ ਜੀ ਜੀ
ਸੋ Congress ਦਾ ਇਹ ਦਾਅ ਕਿੰਨਾ ਕੁ ਉਹਨਾਂ ਨੂੰ ਫਾਇਦਾ ਦਿੰਦਾ ਹਰਿਆਣੇ 'ਚ, ਦੇਖਣ ਵਾਲੀ ਗੱਲ ਹੋਏਗੀ, ਇਸ ਪਰ ਨਜ਼ਰ ਰਹੇਗੀ।
ਜੀ।